ਦੋਸਤੋ, ਮੈਂ ਗੁਰਦਿਆਲ ਸਿੰਘ ਹੀਰ, ਤੁਸੀਂ ਦੇਖ ਰਹੇ ਹੋ ਪੁਲਿਸ ਦਰਪਣ ਨਿਊਜ਼ ਚੈਨਲ। ਅੱਜ ਅਸੀਂ ਪਹੁੰਚੇ ਹਾਂ ਗੁਰੂ ਕੀ ਨਗਰੀ ਸੁਲਤਾਨਪੁਰ ਵਿੱਚ, ਜਿੱਥੇ ਧੰਨ ਧੰਨ ਸਤਿਗੁਰੂ ਅ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਪਵ- ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਕਿ ਅ, ਪੰਜ ਸੌ ਇਕਵੰਜਵਾਂ ਮਨਾਇਆ ਜਾ ਰਿਹਾ ਹੈਗਾ, ਜਿੱਥੇ ਕਿ ਸੰਤ ਬਾਬਾ ਅਵਤਾਰ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਆ। ਆਪਾਂ ਬਾਬਾ ਜੀ ਨਾਲ ਕੁਝ ਵਿਚਾਰ ਗੱਲਾਂ ਕਰਾਂਗੇ। ਬਾਬਾ ਜੀ ਨੂੰ ਪਹਿਲਾਂ ਤਾਂ ਵਧਾਈਆਂ ਦੇਵਾਂਗੇ ਗੁਰਪੁਰਬ ਦੀਆਂ। ਬਾਬਾ ਜੀ, ਬਹੁਤ ਬਹੁਤ ਵਧਾਈਆਂ।
ਮਹਾਰਾਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਾਂ ਜੋ ਜਿਹੜੀ ਘੋੜ ਦੌੜ ਕਰਾਈ ਜਾਂਦੀ ਹੈ ਨਿਹੰਗ ਸਿੰਘਾਂ ਦੀ, ਇਹਦੇ ਬਾਰੇ ਜਿਹੜਾ ਕਿ ਖੁੱਲ੍ਹ ਕੇ ਵਿਚਾਰ ਕਰੋ ਕਿ ਸ- ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਕੀ ਮੈਸੇਜ ਆਪਾਂ ਦੇਣਾ ਚਾਹੋਗੇ ਇਹਨਾਂ ਥਰੂ?
ਮਹਾਰਾਜ ਸਾਹਿਬ ਜੀ ਨੇ ਜਦੋਂ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ ਤੇ ਖਾਲਸੇ ਨੂੰ ਬਾਣੀ ਬਾਣਾ ਰਹਿਤ ਮਰਜ਼ਾਦਾ ਦਿੱਤੀ, ਮਹਾਰਾਜ ਨੇ ਸ਼ਸਤਰ ਵਿੱਦਿਆ ਦਿੱਤੀ, ਘੋੜ ਸਵਾਰੀ ਮਹੱਲਿਆਂ ਦੀ ਪਰੰਪਰਾ ਆਪ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਰੰਭ ਕੀਤੀ, ਹੋਲਾ ਮਹੱਲਾ।
ਬਿਲਕੁਲ ਜੀ,
ਇਹ ਸਾਰੀ ਮਰਜ਼ਾਦਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੋ ਆਪਣੇ ਖਾਲਸੇ ਨੂੰ ਬਖਸ਼ੀ ਆ, ਉਸ ਮਰਜ਼ਾਦਾ ਦੇ ਵਿੱਚ ਰਹਿ ਕੇ ਖਾਲਸਾ ਵਿਚਰਦਾ, ਗੁਰੂ ਦਾ ਸੰਦੇਸ਼ਾ ਦਿੰਦਾ। ਖਾਲਸਾ ਗੁਰੂ ਸ਼ਬਦ ਨਾਲ ਜੋੜਦੇ ਆ, ਗੁਰੂ ਕੀ ਮਰਜ਼ਾਦਾ ਵਿੱਚ ਵਿਚਰਦੇ ਆ। ਇਹ ਸੰਪਰਦਾਵਾਂ ਦੇ ਵਿੱਚ ਜੋ ਮਰਜ਼ਾਦਾ ਚੱਲੀ ਆਉਂਦੀ ਹੈ, ਇਹ ਖਾਲਸਾ ਪੰਥ ਗੁਰੂ ਕਾ ਸਾਜਿਆ ਨਿਵਾਜਿਆ। ਮਹਾਰਾਜ ਦੇ ਤੀਰਥਾਂ ਤੇ ਅਸਥਾਨਾਂ ਤੇ ਜਦੋਂ ਪਹੁੰਚਦਾ, ਜਿਹੜੇ ਵੀ ਸਾਹਿਬ ਜੀ ਦੇ ਗੁਰਪੁਰਬ ਹੁੰਦੇ ਨੇ, ਹੋਲਾ ਮਹੱਲਾ, ਦੀਪਮਾਲਾ ਅੰਮ੍ਰਿਤਸਰ ਸਾਹਿਬ, ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੁਲਤਾਨਪੁਰ ਸਾਹਿਬ, ਹੋਲਾ ਮਹੱਲਾ ਅਨੰਦਪੁਰ ਸਾਹਿਬ ਹੈ, ਮਾਘੀ ਦਾ ਪੁਰਬ ਮੁਕਤਸਰ ਸਾਹਿਬ ਹੈ। ਇਸ ਤਰ੍ਹਾਂ ਜਦੋਂ ਮਹਾਰਾਜ ਦੇ ਗੁਰਪੁਰਬਾਂ ਤੇ ਅਗਲੇ ਦਿਨ ਜੋ ਮਹੱਲਾ ਖੇਡਿਆ ਜਾਂਦਾ, ਮਹੱਲਾ ਖੇਡ ਕੇ ਫਿਰ ਮੰਨਿਆ ਜਾਂਦਾ ਵੀ ਹੁਣ ਜੋੜ ਮੇਲਾ ਜਿਹੜਾ ਉਹ ਸੰਪੂਰਨ ਹੋ ਗਿਆ।
ਠੀਕ ਹੈ। ਬਿਲਕੁਲ ਜੀ, ਕਿਤੇ ਨਾ ਕਿਤੇ ਸਿੰਘਾਂ ਦੇ ਵਿੱਚ ਜਿਹੜਾ ਜੋਸ਼ ਭਰਿਆ ਜਾਂਦਾ ਦੇਖ ਕੇ ਮੇਲੇ ਨੂੰ।
ਇਹ ਇੱਕ ਮਰਜ਼ਾਦਾ ਹੈ, ਇਹ ਸਦਾ ਹੀ ਆ ਵੀ ਜੋਸ਼ ਵੀਰ ਰਸ ਜਿਹੜਾ ਮਹਾਰਾਜ ਨੇ ਆਪਣੇ ਖਾਲਸੇ ਨੂੰ, ਬਾਣੀ ਵੀ ਮਹਾਰਾਜ ਨੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਔਰ ਦਸਮ ਪਾਤਸ਼ਾਹ ਜੀ ਦੀ ਬਾਣੀ ਜਿਹੜੀ ਹੈ, ਉਹ ਵੀ ਧਰਮ ਯੁੱਧ ਦਾ ਚਾਅ ਪੈਦਾ ਕਰਨ ਵਾਸਤੇ ਮਹਾਰਾਜ ਨੇ।
ਬਿਲਕੁਲ
ਤੇ ਖਾਲਸੇ ਦੀ ਇਹ ਪਰੰਪਰਾ, ਇਹਦੇ ਵਿੱਚ ਹਮੇਸ਼ਾ ਹੀ ਤਿਆਰ ਬਰ ਤਿਆਰ ਹੀ ਰਹਿਣਾ, ਬਾਣੀ ਪੜ੍ਹਨੀ, ਆਪਣਾ ਨਿਆਰਾਪਣ ਖਾਲਸੇ ਦਾ, ਸ਼ਸਤਰ ਵਿੱਦਿਆ, ਘੋੜ ਸਵਾਰੀ, ਇਹ ਵੀਰ ਰਸ ਹੀ ਇਹਦੇ ਵਿੱਚ ਮਹਾਰਾਜ ਨੇ ਬਖਸ਼ਿਆ ਖਾਲਸੇ ਨੂੰ। ਔਰ ਇਹ ਮਰਜ਼ਾਦਾ ਜਿਹੜੀ ਆ, ਉਸ ਮਰਜ਼ਾਦਾ ਦੇ ਵਿੱਚ ਹੀ ਵਿਚਰਦਾ ਖਾਲਸਾ, ਉਹ ਇਨ ਬਿਨ ਉਸੇ ਮਰਜ਼ਾਦਾ ਵਿੱਚ ਹੀ ਇਹ ਚੱਲ ਕੇ ਦਰਸ਼ਨ ਦਿਦਾਰਾ ਹੁੰਦਾ।
ਬਿਲਕੁਲ
ਇਹ ਨਹੀਂ ਵੀ ਇਹ ਕੋਈ ਝੱਟ ਘੜੀ ਜਾਂ ਕਿਸੇ ਨੇ ਕੋਈ ਲਿਬਾਸ ਪਾ ਲਿਆ ਜਾਂ ਕੋਈ ਵਿਖਾਵਾ ਕੀਤਾ, ਨਹੀਂ।
ਬਿਲਕੁਲ ਜੀ।
ਇਹ ਜੋ ਪਰੰਪਰਾ ਚੱਲੀ ਆ ਰਹੀ, ਉਸ ਪਰੰਪਰਾ ਦੇ ਵਿੱਚ ਰਹਿ ਕੇ ਖਾਲਸਾ, ਉਸ ਮਰਜ਼ਾਦਾ ਦੇ ਧਾਰਨਿਕ ਹੋ ਕੇ ਖਾਲਸਾ ਵਿਚਰਦਾ, ਉਹਦਾ ਇਹ ਦਰਸ਼ਨ ਆਪ ਜੀ।
ਬਿਲਕੁਲ ਬਾਬਾ ਜੀ। ਬਾਬਾ ਜੀ, ਇੱਕ ਬਾਬਾ ਜੀ, ਆਪਾਂ ਜਿਹੜੇ ਆਪਣਾ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ ਆ, ਆਪਣੇ ਵੱਖ ਬਰਤਨ ਆ, ਉਹਦੇ ਬਾਰੇ ਕੁਝ ਪੁੱਛਣਾ ਚਾਹਾਂਗੇ, ਕੀ ਇਹਦਾ ਸਿਸਟਮ ਆ ਜਿਹੜਾ ਵੱਖ ਬਰਤਨਾਂ ਵਿੱਚ ਤਿਆਰ ਕੀਤਾ ਜਾਂਦਾ?
ਉਹ ਖਾਲਸੇ ਦੀ ਰਹਿਤ ਆ, ਜਿਹੜਾ ਕੋਈ ਸਰਬਲੋਹ ਦੇ ਪਹਿਰੇ ਵਾਲੇ ਹੁੰਦੇ ਆ ਵੀ ਲੋਹੇ ਦੇ ਬਰਤਨਾਂ 'ਚ ਹੀ ਵਸਤੂ ਨੂੰ ਬਣਾਉਣਾ।
ਬਿਲਕੁਲ ਜੀ।
ਹਾਂਜੀ,
ਬਾਬਾ ਜੀ, ਇਹਦਾ ਖਾਸ ਹੈ ਕੋਈ ਜਿਹੜਾ ਆਪਣਾ ਜਿਹੜੇ ਬਰਤਨਾਂ ਵਿੱਚ ਬਣਾਉਂਦੇ, ਕੋਈ ਖਾਸ ਧਾਤ ਧਾਤ ਆ ਜਿਹੜੀ ਇਹ?
ਧਾਤ ਜਿਹੜੀ ਲੋਹੇ ਦੀ ਆ, ਇਹਦੇ ਵਿੱਚ ਤੇ ਹੁਣ ਡਾਕਟਰ ਵੀ ਮੰਨਦੇ ਨੇ ਅੱਜ ਵੀ ਇਹ ਲੋਹੇ ਦੇ ਭਾਂਡੇ ਵਿੱਚ ਖਾਣ ਦੇ ਨਾਲ ਜਿਹੜਾ ਉਹ ਇਹਦਾ ਤੱਤ ਸਿਹਤ ਵਾਸਤੇ ਚੰਗਾ।
ਬਿਲਕੁਲ ਜੀ। ਬਿਲਕੁਲ ਬਿਲਕੁਲ
ਇਹ ਇੱਕ ਮੰਨਣਾ ਹੀ ਔਖਾ ਨਾ, ਇਹਨੂੰ ਮੰਨਣ ਵਾਸਤੇ ਕੋਈ। ਇਹ ਖਾਲਸੇ ਦੀ ਪਰੰਪਰਾ ਬਰਤਨ ਲੋਹੇ ਦੇ ਸਰਬਲੋਹ ਦੇ ਰੱਖਣੇ, ਪੁਰਾਣਾ ਹੁੰਦਾ ਸੀ ਖੂਹਾਂ ਦੇ ਜਲ ਵਰਤਣੇ, ਸਮੇਂ ਸਮੇਂ ਦੀ ਰੱਬ ਕਾ ਹੁਣ ਬੋਰਾਂ ਦੇ ਜਲ ਆ ਗਏ।
ਬਿਲਕੁਲ
ਉਹ
ਬਾਬਾ ਜੀ, ਇੱਕ ਲਾਸਟ ਮੈਸੇਜ ਜਿਹੜਾ ਸੰਗਤ ਵਾਸਤੇ ਆਪਾਂ ਸਵਾਲ ਪੁੱਛਾਂਗੇ, ਜਿਹੜੇ ਯੰਗ ਪੀੜ੍ਹੀ ਆ, ਆਪਣੀ ਨੌਜਵਾਨ ਪੀੜ੍ਹੀ ਆ, ਕੀ ਉਲਟ ਦਿਸ਼ਾ ਵੱਲ ਕੋਈ ਜਾ ਰਹੀ ਹੈ, ਕੋਈ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਬਾਰੇ ਕੋਈ ਬਾਬਾ ਜੀ ਮੈਸੇਜ ਦਿਓ।
ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਸ ਵੇਲੇ ਖਾਲਸੇ ਪੰਥ ਦੇ ਜੋ ਇਤਿਹਾਸ ਆ ਜਾਂ ਗੁਰੂ ਸਿੱਖੀ ਦੇ ਪ੍ਰਚਾਰ ਦੇ ਵਾਸਤੇ ਅੱਜ ਕੋਈ ਘਾਟ ਨਹੀਂ ਹੈ।
ਬਿਲਕੁਲ
ਇੰਨਾ ਪ੍ਰਚਾਰ ਥਾਂ ਥਾਂ ਜਿੱਥੇ ਜਿੱਥੇ ਵੀ ਕੋਈ ਦੇਸ਼ ਵਿਦੇਸ਼ ਵਿੱਚ ਹੈ, ਉਹ ਇਹੀ ਯਤਨ ਹੈ ਵੀ ਸਾਰੇ ਆਈਆਂ ਸੰਗਤਾਂ ਨੂੰ ਮਹਾਰਾਜ ਦੇ ਗੁਰਮਤਿ ਨਾਲ, ਇਤਿਹਾਸ ਨਾਲ, ਬਾਣੀ ਨਾਲ, ਬਾਣੀ ਨਾਲ ਜੋੜਦੇ ਆ ਅਤੇ ਆਪਣਾ ਜਿਹੜਾ ਵਿਰਸਾ ਵਾ ਉਹ ਸੰਭਾਲ ਕੇ ਰੱਖਣ ਵਾਸਤੇ ਨਾਲ ਬੇਨਤੀ ਕੀਤੀ ਜਾਂਦੀ ਹੈ।
ਬਿਲਕੁਲ ਜੀ। ਬਿਲਕੁਲ ਜੀ।
ਇਹਦੇ ਵਿੱਚ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਵੀ ਸਾਡਾ ਜਿਹੜਾ ਇਹ ਮਹਾਰਾਜ ਨੇ ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਭਾਈ ਬਾਲਾ ਮਰਦਾਨਾ ਜੀ ਨੂੰ ਸਤਿਗੁਰੂ ਜੀ ਚੜ੍ਹਿਆ ਸੋਧਣ ਧਰਤ ਲੁਕਾਈ, ਮਹਾਰਾਜ ਇੱਥੋਂ ਤੁਰੇ ਨੇ ਜਗਤ ਜਲੰਦੇ ਨੂੰ ਤਾਰਨ ਵਾਸਤੇ, ਅਤੇ ਮਹਾਰਾਜ ਨੇ ਕਿਹਾ ਸੀ ਭਾਈ ਬਾਲਾ ਮਰਦਾਨਾ ਜੀ ਤੇ ਭਾਈ ਮਰਦਾਨਾ ਜੀ ਕੇਸ ਨਹੀਂ ਕਟਾਉਣੇ।
ਠੀਕ ਹੈ।
ਇਹ ਕੇਸ ਜਿਹੜੇ ਨੇ ਮਹਾਰਾਜ ਸਾਹਿਬ ਜੀ ਨੇ ਸਿੱਖੀ ਧਰਮ ਦੇ ਵਿੱਚ ਜਿਹੜਾ ਉਹ ਸਾਬਤ ਸੂਰਤ ਦਸਤਾਰ ਸਿਰਾਂ ਦਾ ਹੀ ਵਚਨ ਕਿਹਾ ਅਤੇ ਨਸ਼ਿਆਂ ਤੋਂ ਬਚ ਕੇ ਹੀ ਰਹਿਣਾ, ਇਹ ਵੀ ਸਾਡੇ ਗੁਰੂ ਸਾਹਿਬ ਜੀ ਦਾ ਸਾਨੂੰ ਚਿੰਨ੍ਹ।
ਬਿਲਕੁਲ, ਨੌਜਵਾਨ ਪੀੜ੍ਹੀ ਵੱਲੋਂ ਸੀਗੇ।
ਇਸ ਕਰਕੇ ਨੌਜਵਾਨਾਂ ਨੂੰ ਵੀ ਆਪਣੇ ਵਿਰਸੇ ਦੇ ਨਾਲ, ਆਪਣੇ ਗੁਰੂ ਦੇ ਬਚਨ ਦੇ ਵਿੱਚ ਧਿਆਨ ਦੇਣਾ ਚਾਹੀਦਾ ਵੀ ਅਸੀਂ ਗੁਰਮੁਖਾਂ ਦੀ ਸੰਗਤ ਵਿੱਚ ਬੈਠੀਏ, ਗੁਰੂ ਮਹਾਰਾਜ ਦੀ ਗੁਰਮਤਿ ਨੂੰ ਸੁਣੀਏ ਅਤੇ ਮਹਾਰਾਜ ਦੀ ਗੁਰਮਤਿ ਨੂੰ ਧਾਰਨ ਕਰੀਏ, ਅਤੇ ਫਿਰ ਆਪੇ ਹੀ ਕੁਰੀਤੀਆਂ ਤੋਂ ਬਚ ਜਾਂਦਾ ਇਨਸਾਨ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਨਹੀਂ ਹੈ।
ਚੰਗੀ ਸੰਗਤ ਦੀ ਰੰਗਤ ਹੈ। ਗੁਰੂ ਕਿਰਪਾ ਕਰੇ ਮਹਾਰਾਜ ਨੌਜਵਾਨਾਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਆਉਣ ਵਾਲੇ ਸਮੇਂ ਦਾ ਭਵਿੱਖ ਨੌਜਵਾਨਾਂ ਦੇ ਆ।
ਰੰਗਤ ਚੜ੍ਹਦੀ ਹੈ। ਬਿਲਕੁਲ
ਉਹ ਵਿਰਸੇ ਨੂੰ ਸੰਭਾਲਣਗੇ ਅਤੇ ਅੱਗੇ ਪੰਥ ਦੀ ਵਾਗਡੋਰ ਚੜ੍ਹਦੀ ਕਲਾ ਦੇ ਨਾਲ ਕਰਨਗੇ ਸੇਵਾ।
ਬਿਲਕੁਲ। ਠੀਕ ਆ ਜੀ, ਇਹ ਸੀਗੇ ਸਾਡੇ ਨਾਲ ਸੰਤ ਬਾਬਾ ਅਵਤਾਰ ਸਿੰਘ ਜੀ, ਜੋ ਕਿ ਤੁਹਾਡੇ ਨਾਲ ਬਹੁਤ ਸਾਡੇ ਨਾਲ ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਆ, ਨੌਜਵਾਨਾਂ ਬਾਰੇ ਵੀ ਦੱਸਿਆ, ਸਿੱਖੀ ਬਾਰੇ ਵੀ ਦੱਸਿਆ। ਬਾਬਾ ਜੀ ਨਾਲ ਮੁਲਾਕਾਤ ਕੀਤੀ ਹੈਗੀ ਆ। ਪਹਿਲਾਂ ਤਾਂ ਬਾਬਾ ਜੀ ਨੂੰ ਵਧਾਈ ਦੇਵਾਂਗੇ ਆਪਾਂ ਗੁਰਪੁਰਬ ਦੀ। ਬਾਬਾ ਜੀ, ਬਹੁਤ ਬਹੁਤ ਵਧਾਈ ਹੋਵੇ ਗੁਰਪੁਰਬ ਦੀ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅਪਾਰ ਬਖਸ਼ਿਸ਼ ਕਿਰਪਾ ਕਰਕੇ ਪੰਜ ਸੌ ਇਕਵੰਜਵਾਂ ਜਨਮ ਦਿਹਾੜਾ ਸਮੂਹ ਸਾਧ ਸੰਗਤ ਨੂੰ ਮਨਾਉਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਸਾਰੀਆਂ ਸੰਗਤਾਂ ਨੇ ਤਹਿ ਦਿਲੋਂ ਜਥੇਬੰਦੀਆਂ, ਨਿਹੰਗ ਸਿੰਘਾਂ, ਸੰਤ ਸਮਾਜ ਅਤੇ ਗੁਰੂ ਕੀਆਂ ਸਰਬੱਤ ਸੰਗਤਾਂ, ਇਲਾਕਾ ਨਿਵਾਸੀਆਂ, ਦੂਰੋਂ ਦੂਰ ਦੁਰੇਡੋਂ ਆਈਆਂ ਹੋਈਆਂ ਦੇਸਾਂ ਵਿਦੇਸਾਂ ਵਿੱਚ ਸੰਗਤਾਂ ਨੇ ਬੜੇ ਉਤਸ਼ਾਹ ਅਤੇ ਉਮਾਹ ਨਾਲ ਮਨਾਉਣਾ ਕਿ ਸਾਰੀਆਂ ਸੰਗਤਾਂ ਨੂੰ ਗੁਰੂ ਕੇ ਪੰਥ ਵੱਲੋਂ ਮਿਸਲ ਸ਼ਹੀਦਾਂ ਤਰਨਾ ਦਲ ਭਿੱਖੀ ਵੰਡੀਏ ਸਾਹਿਬ ਬਾਬਾ ਦੀਪ ਸਿੰਘ ਜੋ ਮਿਸਲ ਚੱਲਦੀ ਹੈ, ਇਹ ਸਾਰੀ ਮਿਸਲ ਵੱਲੋਂ, ਜਥੇਬੰਦੀ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਕੋਟਨ ਕੋਟ ਧੰਨਵਾਦ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਿਸ ਨੇ ਕਿਰਪਾ ਕਰਕੇ ਸੰਗਤਾਂ ਦੇ ਕੋਲੋਂ ਆਪ ਜੀ ਕੇ ਪੰਜ ਸੌ ਇਕਵੰਜਾ ਅਵਤਾਰ ਦਿਹਾੜੇ ਮਨਾਉਣ ਦੇ ਸੁਭਾਗ ਸਮੇਂ ਬਖਸ਼ ਕੇ ਸੇਵਾ ਲੈਣੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਹੀ ਬਾਬਾ ਜੀ ਨਾਲ ਗੱਲਬਾਤ ਕਰਾਂਗੇ, ਜੋ ਕਿ ਇਸ ਵੇਲੇ ਕਿਸਾਨੀ ਦਾ ਮੁੱਦਾ ਜੋ ਪੰਜਾਬ ਵਿੱਚ ਬਹੁਤ ਭਖਿਆ ਹੋਇਆ ਆ, ਬਹੁਤ ਹੀ ਜੇ ਦੇਖਿਆ ਜਾਵੇ ਤਾਂ ਸਰਕਾਰ ਧੱਕਾ ਵੀ ਕਰ ਰਹੀ ਹੈ। ਬਾਬਾ ਜੀ ਉਹਨਾਂ ਦੇ ਵਿਚਾਰ ਸੁਣਾਂਗੇ ਆਪਾਂ ਕਿਸਾਨਾਂ ਬਾਰੇ। ਬਾਬਾ ਜੀ ਕੀ ਕਹਿਣਾ ਚਾਹੁੰਦੇ ਆ? ਬਾਬਾ ਜੀ, ਕਿਸਾਨੀ ਦਾ ਮੁੱਦਾ ਬਹੁਤ ਜਿਹੜਾ ਭਖਿਆ ਹੋਇਆ ਇਸ ਵੇਲੇ, ਗੁਰਪੁਰਬ ਨੂੰ ਵੀ ਛੱਡ ਕੇ ਜੋ ਕਿ ਆਪਣੇ ਪੰਜਾਬ ਦੇ ਸਿੱਖ ਆ ਉਹ ਪੂਰੇ ਦਿੱਲੀ ਪਹੁੰਚੇ ਹੋਆ, ਤੁਹਾਡਾ ਕੀ ਕਹਿਣਾ ਬਾਬਾ ਜੀ ਉਹਨਾਂ ਬਾਰੇ?
ਸਰਬੱਤ ਸੰਗਤਾਂ ਕਾਲੇ ਕਾਨੂੰਨਾਂ ਨੂੰ ਖੰਡਨ ਕਰਨ ਵਾਸਤੇ ਇਹ ਜੋ ਮੋਦੀ ਸਰਕਾਰ ਹੈ, ਇਹਨੂੰ ਕਿਸਾਨੀ ਦੇ ਮੁੱਦੇ ਉੱਤੇ ਜੋ ਸਿੱਖਾਂ ਦਾ ਮਹੱਤਵ ਹੈ, ਜੋ ਕਿਸਾਨਾਂ ਦਾ ਫਰਜ਼ ਹੈ, ਉਸ ਮਹੱਤਵ ਨੂੰ ਦਰਸਾਉਂਦਿਆਂ ਹੋਇਆਂ ਕਾਲੇ ਕਾਨੂੰਨਾਂ ਨੂੰ ਖੰਡਨ ਕਰਨ ਵਾਸਤੇ ਸਾਰੀਆਂ ਸੰਗਤਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਆੜ੍ਹਤੀਆਂ ਨੇ ਦਿੱਲੀ ਨੂੰ ਚਾਲੇ ਪਾ ਕੇ ਉਹਨਾਂ ਦੇ ਰਾਹ ਵਿੱਚ ਰਸਤੇ ਰੋਕਣ ਵਾਸਤੇ ਕੀਤੇ ਹੋਏ ਪ੍ਰਬੰਧਾਂ ਨੂੰ ਖੰਡਨ ਕਰਕੇ, ਬੈਰੀਗੇਟਾਂ ਤੋੜ ਤੋੜ ਕੇ, ਸੜਕਾਂ ਪੁੱਟੀਆਂ ਵਿੱਚ ਕਿਰਾਏ ਮਾਰ ਮਾਰ ਕੇ ਸੜਕਾਂ ਬਣਾ ਕੇ ਦਿੱਲੀ ਪੁੱਜਣਾ ਕੀਤਾ ਹੈ। ਮਿਸਲ ਸ਼ਹੀਦਾਂ ਤਰਨੇ ਦਲ ਵੱਲੋਂ ਵੀ ਸਿੰਘ ਸਿੰਘ ਕਿਉਂਕਿ ਜਥੇਬੰਦੀ ਨੇ ਇੱਥੇ ਜੋੜ ਮੇਲੇ ਮਨਾਉਣ ਕਰਕੇ ਇੱਥੇ ਆਉਣਾ ਸੀ, ਸਿੰਘਾਂ ਨੇ ਜਾਣਾ ਕੀਤਾ, ਜੋ ਕਿ ਅਸੀਂ ਸਾਡਾ ਹੈੱਡਕੁਆਟਰ ਹੈ ਭਿੱਖੀਵਿੰਡ ਅਤੇ ਗੋਪਾਲਾ ਨਗਰ, ਜੋ ਤਰਨਤਾਰਨ ਜ਼ਿਲ੍ਹੇ ਵਿੱਚ ਹੈ, ਤਹਿਸੀਲ ਵੀ ਤਰਨਤਾਰਨ ਹੈ, ਨਜ਼ਦੀਕ ਸਬਾਜਪੁਰ ਡਾਕਖਾਨਾ ਹੈ। ਉੱਥੋਂ ਸਾਡੇ ਵੀਰ, ਸਾਡੇ ਨਾਲ ਦੇ ਸਾਥੀ ਗੋਪਾਲੇ ਦੇ, ਜੌੜੇ ਦੇ, ਜੋ ਕਿ ਭਾਈ ਗੁਰਜੰਟ ਸਿੰਘ, ਗੁਰਵਿੰਦਰ ਸਿੰਘ, ਕੁਲਵੰਤ ਸਿੰਘ ਅਤੇ ਹੋਰ ਸਾਥੀ ਜਿਹੜੇ ਸਾਡੇ ਨੇ ਨਾ, ਉਹ ਸਾਰੇ ਹੀ ਜਥੇਬੰਦੀ ਵੱਲੋਂ ਉੱਥੇ ਪਹੁੰਚੇ ਹੋਏ ਨੇ। ਸਾਨੂੰ ਪਹੁੰਚਣਾ ਪਿਆ ਤਾਂ ਅਸੀਂ ਵੀ ਪਹੁੰਚਾਂਗੇ। ਇਸ ਕਾਲੇ ਕਾਨੂੰਨਾਂ ਨੂੰ ਤੋੜ ਕੇ ਹੀ ਦਮ ਲਵਾਂਗੇ, ਜੋ ਕਿ ਕਿਸਾਨਾਂ ਉੱਤੇ ਤਸ਼ੱਦਦ ਇਸ ਸਰਕਾਰ ਨੇ ਕਰਨਾ ਕੀਤਾ ਹੈ ਨਾ, ਇਸ ਕਿਸਾਨਾਂ ਦਾ ਤਸ਼ੱਦਦ ਇਸ ਸਰਕਾਰ ਨੂੰ ਭੁਗਤਣਾ ਪਵੇਗਾ। ਇਹ ਦਾਸ ਵੱਲੋਂ ਮਿਸਲ ਸ਼ਹੀਦਾਂ ਤਰਨਾ ਦਲ ਭਿੱਖੀ ਜਥੇਬੰਦੀ ਵੱਲੋਂ ਇਹ ਸਰਕਾਰ ਨੂੰ ਚੈਲੰਜ ਕੀਤਾ ਜਾਂਦਾ ਹੈ ਕਿ ਆਪਣੇ ਕਾਲੇ ਕਾਨੂੰਨਾਂ ਨੂੰ ਖੰਡਨ ਕਰੋ, ਨਹੀਂ ਤੁਹਾਡੇ ਨਾਲ ਜਿਸ ਤਰ੍ਹਾਂ ਵੀ ਹੋਏ ਉਸ ਤਰ੍ਹਾਂ ਨਿਬੜ ਕੇ ਕਾਲੇ ਕਾਨੂੰਨਾਂ ਨੂੰ ਖੰਡਨ ਕਰਾ ਕੇ ਹੀ ਇਹ ਮਿਸਲ ਸ਼ਹੀਦਾਂ ਤਰਨਾ ਦਲ ਤੇ ਜਥੇਬੰਦੀਆਂ ਸਾਹ ਲੈਣਗੀਆਂ, ਓਨਾ ਚਿਰ ਦਮ ਨਹੀਂ ਲਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ ਨੇ ਜੋ ਵਿਚਾਰ ਕਿਸਾਨਾਂ ਬਾਰੇ ਦੱਸਿਆ, ਇਹ ਸਾਰਿਆਂ ਨੂੰ ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਜੋ ਸਰਕਾਰ ਕਿਸਾਨਾਂ ਦੇ ਮੁੱਦੇ 'ਤੇ ਬਹੁਤ ਧੱਕਾ ਕਰ ਰਹੀ ਹੈਗੀ ਆ। ਜੇ ਇਸ ਵੇਲੇ ਆਪਾਂ ਪੂਰੇ ਜਾਗਰੂਕ ਹੋਵਾਂਗੇ ਤਾਂ ਇਹ ਕਿਸਾਨ ਜਿਹੜੇ ਆ ਉਹ ਜਿੱਤ ਪ੍ਰਾਪਤ ਕਰ ਸਕਣਗੇ।
Audio Jungle. Audio Jungle. Audio Jungle. Audio Jungle. Audio Jungle.
Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle.
Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle.
Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle.